ਸੋ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਸਿਪਾਹੀ ਨੂੰ ਵਿਆਹੁਤਾ ਮਹਿਲਾ ਨਾਲ ਇਸ਼ਕ ਲੜਾਉਣਾ ਜ਼ਰਾ ਮਹਿੰਗਾ ਪੈ ਗਿਆ। ਪਤੀ ਨੇ ਪਤਨੀ ਨੂੰ ਸਿਪਾਹੀ ਦੇ ਨਾਲ ਰੰਗਰਲੀਆਂ ਮਨਾਉਂਦੇ ਹੋਏ ਫੜ ਲਿਆ। ਸੋ ਮਾਮਲੇ ਤੇ ਹੈ ਜਿਹੜੀ ਕਾਰਵਾਈ ਕਰਦੇ ਹੋਏ ਐਸਪੀ ਨੂੰ ਰਿਪੋਰਟ ਵੀ ਭੇਜੀ ਗਈ ਹੈ। ਸੋ ਇਹ ਵਾਇਰਲ ਵੀਡੀਓ ਜ਼ਿਲ੍ਹਾ ਅਮਰੋਹਾ ਨਗਰ ਕੋਤਵਾਲੀ ਨਗਰ ਦੀ ਦੱਸੀ ਜਾ ਰਹੀ ਹੈ, ਜਿਹਦੇ ਵਿੱਚ ਸਿਪਾਹੀ ਨੂੰ ਇੱਕ ਵਿਆਹੁਤਾ ਮਹਿਲਾ ਦੇ ਨਾਲ ਇਸ਼ਕ ਲੜਾਉਣਾ, ਪੇਚਾ ਲੜਾਉਣਾ ਜਿਹੜਾ ਮਹਿੰਗਾ ਪੈ ਗਿਆ। ਸੋ ਇਹ ਵੀਡੀਓ ਹੈ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀ ਹੈ। Bureau report, Ludhiana live. ਸੋ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਸਿਪਾਹੀ ਨੂੰ ਵਿਆਹੁਤਾ ਮਹਿਲਾ ਨਾਲ ਇਸ਼ਕ ਲੜਾਉਣਾ ਜ਼ਰਾ ਮਹਿੰਗਾ ਪੈ ਗਿਆ। ਪਤੀ ਨੇ ਪਤਨੀ ਨੂੰ ਸਿਪਾਹੀ ਦੇ ਨਾਲ ਰੰਗਰਲੀਆਂ ਮਨਾਉਂਦੇ ਹੋਏ ਫੜ ਲਿਆ। ਸੋ ਮਾਮਲੇ ਤੇ ਹੈ ਜਿਹੜੀ ਕਾਰਵਾਈ ਕਰਦੇ ਹੋਏ ਐਸਪੀ ਨੂੰ ਰਿਪੋਰਟ ਵੀ ਭੇਜੀ ਗਈ ਹੈ। ਸੋ ਇਹ ਵਾਇਰਲ ਵੀਡੀਓ ਜ਼ਿਲ੍ਹਾ ਅਮਰੋਹਾ ਨਗਰ ਕੋਤਵਾਲੀ ਨਗਰ ਦੀ ਦੱਸੀ ਜਾ ਰਹੀ ਹੈ, ਜਿਹਦੇ ਵਿੱਚ ਸਿਪਾਹੀ ਨੂੰ ਇੱਕ ਵਿਆਹੁਤਾ ਮਹਿਲਾ ਦੇ ਨਾਲ ਇਸ਼ਕ ਲੜਾਉਣਾ, ਪੇਚਾ ਲੜਾਉਣਾ ਜਿਹੜਾ ਮਹਿੰਗਾ ਪੈ ਗਿਆ। ਸੋ ਇਹ ਵੀਡੀਓ ਹੈ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀ ਹੈ। Bureau report, Ludhiana live.